ਬਾਈ ਜੀ, ਸਵਾਗਤ ਹੈ ਤੁਹਾਡਾ YouTube channel Brar Jersey farm Jaito ਤੇ। ਸਭ ਤੋਂ ਪਹਿਲਾਂ ਬਾਈ ਜੀ, ਜਿਹਨੇ ਜਰਸੀ ਵੱਛੀਆਂ ਤੇ ਚੰਗੀਆਂ ਗਾਵਾਂ ਲੈਣੀਆਂ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅੱਜ ਤੁਹਾਨੂੰ ਤਿੰਨ ਜਰਸੀ ਬੱਚੇ ਦਿਖਾਉਣੇ ਆ ਬਾਈ, ਟੀਕਾ ਲੈਣ ਦੇ ਕਾਬਲ ਆ, 2 ਮਹੀਨੇ ਤੱਕ ਟੀਕਾ ਲੈ ਲੈਣਗੇ ਤਿੰਨੇ ਬੱਚੇ ਤੇ ਬਿਲਕੁਲ ਜਾਇਜ਼ ਮੁੱਲ ਆ ਬਾਈ ਜੀ ਇਹਨਾਂ ਦੇ। ਸ਼ਹਿਰ ਆਪਣਾ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ। ਜਿਹੜੇ ਵੀ ਵੀਰ ਨੇ ਬੱਚੇ ਲੈਣੇ ਆ ਜੀ, ਸਕਰੀਨ ਥੱਲੇ ਆਪਣਾ ਨੰਬਰ ਚੱਲ ਰਿਹਾ। ਤੇ ਅੱਜ ਬੱਚਾ ਦਿਖਾਉਣੇ ਬਾਈ ਤੁਹਾਨੂੰ, ਬਹੁਤ ਸੋਹਣੀ ਬਰੀਡ ਵਾਲੀ ਵੱਛੀ ਹੈ, ਚਾਰ ਥਣ ਆ ਗੁਲਾਬੀ ਰੰਗ 'ਚ ਤੇ ਜਾਤ ਕੁਆਲਿਟੀ ਬਹੁਤ ਆ ਬਈ ਵੱਛੀ ਨੂੰ, ਫੇਸ ਕੁਆਲਿਟੀ ਤੇ ਚੈੱਕ ਕਰ ਸਕਦੇ ਹੋ। ਬੋਦੀ ਵਾਲੀ ਵੱਛੀ ਆ, ਮੱਥਾ ਡੂੰਘਾ ਤੇ ਮੁੱਲ ਬਿਲਕੁਲ ਜਾਇਜ਼ ਆ, ਛੋਟਾ ਜਿਹਾ ਮੁੱਲ ਆ ਜੀ, 10,000 ਰੁਪਈਆ। 2 ਨੰਬਰ ਤੇ ਵੱਛੀ ਚੈੱਕ ਕਰੋ ਜੀ, ਜਰਸੀ ਬਹੁਤ ਸੋਹਣੀ ਝੋਲੀ ਹੈ ਜੀ, ਥਣ ਚੈੱਕ ਕਰੋ ਜੀ। ਇਹਦਾ ਮੁੱਲ ਵੀ ਵੀਰੇ 10,000 ਰੁਪਈਆ। ਤੇ 3 ਨੰਬਰ ਤੇ ਵੱਛੀ ਆ ਜੀ, ਟੀਕਾ ਲੈਣ ਦੇ ਵੀ 2 ਕੁ ਮਹੀਨੇ ਤੱਕ ਟੀਕਾ ਲੈ ਲਊਗੀ, ਬਹੁਤ ਚਮਕ ਚਮਕਾ ਵੱਛੀ ਨੂੰ ਤੇ ਚਾਰ ਥਣ ਆ ਗੁਲਾਬੀ, ਕੋਈ ਫੋੜ ਸ਼ਾਨ ਨਹੀਂ। ਇਹਦਾ ਮੁੱਲ 16,000 ਰੁਪਈਆ ਜੀ। ਬਿਲਕੁਲ ਛੋਟੇ ਛੋਟੇ ਮੁੱਲ ਆ, ਤਿੰਨਾਂ ਦਾ ਮੁੱਲ 36,000 ਰੁਪਈਆ ਜੀ, ਵਿੱਚੋਂ ਮਾਣ ਤਾਣ ਹੋਊਗਾ ਜਿਹਨੇ ਲੈਣੀ ਆ। ਤੇ ਇੱਕ ਵਾਰ ਦੁਬਾਰਾ ਬੇਨਤੀ ਕਰਦੇ ਹਾਂ ਜੀ, ਜਿਹਨੇ ਵੀ ਜਰਸੀ ਬੱਚੇ ਲੈਣੇ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।